ਨੀ ਬਾਰੇ ਕਰਾਂ ਥੋੜੀ ਗੱਲ ਐ ਨੀ ਵੇ ਕੁੜੇ, ਤੇਰੀ ਖੂਬਸੂਰਤੀ ਲਦਾਖ ਜਿਵੇਂ ਲੇ ਕੁੜੇ, ਤਾਂ ਤੋਂ ਨਿਕਲਦਾ ਕਣਕਾਂ ਰੇ ਕੁੜੇ।
ਯਾਰ ਹੁਣ ਤਾਂ ਮਤਲਬ ਬਣਾ ਵੀ ਦਿੱਤੀਆਂ ਗਈਆਂ। ਫੋਨ ਕਰਨ ਵਾਲੇ ਆ ਹੁਣ। ਚੱਕ ਵੇ ਹਰ ਮਹੀਨੇ ਦਸ ਹਜ਼ਾਰ ਰੁਪਏ।
ਮੈਂ ਚਾਰ ਵਜੇ ਫੋਨ ਚੱਕ ਕੇ ਲਿਆਉਂਦੀ।
ਠੀਕ ਹੈ ਬਈ, ਇੱਕ ਗਾਣਾ ਸੁਣਾਈ।
ਰਾਤ ਪੀਜ਼ਾ ਲਿਆ ਕੇ ਖਾਦਾ ਹੁੰਦਾ ਨਾ ਪਾਪਾ ਕਹਿੰਦੇ ਪੀਜ਼ਾ ਲਿਆ
ਨਹੀਂ,
ਗਾਣਾ ਯਾਰ ਮੈਨੂੰ ਬਹੁਤ ਘੱਟ ਆਉਂਦੇ ਆਉਂਦੇ ਆ।
ਕੇ ਦੇ।
ਇੱਕ ਕੋਈ ਮਰਜ਼ੀ।
ਪਾਣੀ ਲਿਆ ਇੱਧਰ, ਉਹ ਤੂੰ ਆਈ ਸਿੱਧੀ ਬੋਲਦਾ।
ਹਾਂ, ਕੋਈ ਮਰਜ਼ੀ। ਮੈਨੂੰ ਹੁਣ ਦਿਮਾਗ 'ਚ ਗਾਣਾ ਨਹੀਂ ਆਉਣਾ ਕੋਈ ਕਿਹੜਾ ਤੇ।
ਹਾਂ, ਐਨੀਵੇ। ਕਰਨ ਔਜਲੇ ਦਾ, ਅਰਜਨ ਢਿੱਲੋਂ ਦਾ, ਨਵਾਨ ਸੰਧੂ ਦਾ, ਬੱਬੂ ਮਾਨ ਸਾਹਿਬ ਦਾ, ਹਾਂ, ਗੁਰਦਾਸ ਮਾਨ ਸਾਹਿਬ ਦਾ।
ਹੂੰ। ਮੈਨੂੰ ਜਿਹੜੇ
ਹੋਰ।
ਯਾਦ ਕਰਨ।
ਹੋਲਡ ਤੇ ਰੱਖ ਲੋਲੇ ਬਈ।
ਹਾਂ, ਯਾਦ
ਹੋਰ।
ਕਰਨ ਔਜਲੇ ਥੋੜਾ ਜਿਹਾ ਉਹ ਯਾਦ ਸੀ ਮੈਨੂੰ।
ਕਿਹੜਾ?
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ,
ਕਿਆ ਬਾਤ ਹੈ,
ਮੈਂ ਦੇ ਆਈ।
ਤੂੰ ਦੱਸ ਕਿਹਦੇ ਨਾਲ
ਕਿਹਦੇ ਨਾਲ
ਆਉਂਦੀ ਮੈਂ ਨੌ ਵਜੇ ਤੱਕ ਹੱਥ ਨੂੰ ਮੁੜੂੰਗੀ।
ਆਈ ਰਾਤ ਹੈ, ਤੂੰ ਪੱਕਾ ਉਹਦੇ ਨਾਲ ਹੀ ਵਾਰੇ।
ਹਾਂ।
ਨਾ।
ਕੀ ਕਹਿੰਦਾ ਹੁੰਦਾ? ਲਿਰਿਕਸ ਨਹੀਂ ਨਾ ਆਉਂਦੇ ਮੈਨੂੰ।
ਬਈ ਹਾਂ,
ਕਿਆ ਬਾਤ ਹੈ, ਕਿਆ ਬਾਤ
ਉਹਦਾ ਕੁੱਤਾ ਜਿਹਾ ਦਾ
ਇੰਨਾ ਹੀ ਆਉਂਦਾ ਨੂੰ। ਕਿਆ ਬਾਤ ਹੈ,
ਹੋਏ ਉਹਨੇ ਹੋਂਕੇ ਹੁਜੂ ਖਾਰੇ ਲਿਖੇ ਹੋਣਗੇ।
ਤੂੰ ਮਾਰਦਾ ਕੁੱਤੇ।
ਆਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ।
ਕਿਆ ਬਾਤ ਹੈ, ਕਿਆ ਬਾਤ ਹੈ,
ਹਾਂ, ਚੱਲ ਠੀਕ ਆ ਮੰਮੀ, ਫੇਰ ਕਰੂੰਗੀ
ਤੇ
ਉਹਨੇ ਵੀ ਮੇਰੇ ਵਾਂਗੂ।
ਮੈਂ ਗੱਲ। ਚੰਗਾ।
ਅੱਗੇ ਕਿਵੇਂ?
ਤੇਰੇ ਪਿੱਛੇ ਉਹਨਾਂ ਦੀ ਲਾਈ ਬਾਤ ਹੈ, ਕਿਆ ਬਾਤ ਹੈ।
ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣ ਗਏ ਤਾਰਿਆ, ਮੈਂ ਕਿੱਥੋਂ ਲੱਭਾਂ ਖੁਦ ਨੂੰ ਨੀ, ਇਹ ਤਾਰੇ ਕਿੰਨੇ ਹਾਂ ਹਾਂ, ਦੁ- ਦੁਬਾਰੇ ਕਹੀਂ ਕਿਵੇਂ ਕਹੂੰਗਾ?
ਰਾਗ ਚੇਂਜ ਕਰਤਾ ਵੱਡਿਆ ਗਾਇਕਾ। ਮੈਂ ਤਾਂ ਵੀ ਨਹੀਂ ਗਾਉਂਦਾ।
ਨਾ, ਦੁਬਾਰੇ ਕਹੀਂ ਕਿਵੇਂ ਕਰੇਗਾ? ਜੋ ਵਕਤ
ਜੋ ਵਕਤ ਤੋਂ ਪਹਿਲਾਂ ਹਾਰਿਆ।
ਮਾਰਿਆ ਕਿ ਹਾਰਿਆ?
ਹਾਰੇ ਲਾ ਲਾ, ਮਾਰੇ ਲਾ ਲਾ।
ਹਾਂ ਹਾਂ ਬਈ, ਮੈਨੂੰ ਆਉਂਦਾ ਨਹੀਂ ਹੈਗਾ।
ਹਾਰ ਵੀ ਗਏ, ਮਾਰ ਵੀ ਗਏ।
ਹਾਂ, ਮੈਂ ਸੁਣ
ਮੈਂ ਸੁਣਿਆ ਬਣਦੇ ਤਾਰਿਆਂ ਕਿੰਜ ਲੱਭਾ ਤੈਨੂੰ ਕੁੜੀਏ ਨੀ,
ਨਾ ਕਿੱਥੋਂ ਲੱਭਾਂ ਖੁਦ ਨੂੰ ਨੀ। ਖੜਾ ਕਿਵੇਂ, ਇੱਥੋਂ ਕਿਵੇਂ ਬਦਲ ਲੈਂਦੀ ਮੈਂ? ਮੈਂ ਕਿੱਥੋਂ ਲੱਭਾਂ ਖੁਦ ਨੂੰ ਨੀ, ਖੜੇ ਸੋਹਣੀ ਦੇਖੀ ਐਵੇਂ ਆ।
ਤਾਰੇ ਕਿੰਨੇ ਸਾਰਿਆਂ।
ਮੈਂ ਕਿੱਥੋਂ ਲੱਭਾਂ ਖੁਦ ਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਆਈ ਆ, ਪਹਿਲਾਂ ਗਲਤ ਕਰਤਾ ਸੀ।
ਹੂੰ। ਹੂੰ।
ਠੀਕ ਹੈ ਜੀ, ਓਕੇ ਜੀ, thank you ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹੋਰ ਕੁਛ?
ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ।
ਹਾਏ, ਵਾਹ, ਇਹ ਕਿਹਦਾ ਗਾਣਾ?
ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਵਾਹ ਯਾਰ, ਕਿਆ ਬਾਤ ਆ ਬਈ, ਕਿਆ ਬਾਤ ਹੈ।
ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਹਾਏ ਹਾਏ ਹਾਏ, ਕਿਆ ਬਾਤ ਆ ਬਈ।
ਮੈਂ ਥੋੜਾ ਥੋੜਾ ਜਿਹਾ ਗਾ ਲੈਂਦਾ। ਇੱਕ ਕਮਲ ਖਾਨ ਦਾ ਗਾਣਾ ਗਾ।
ਨਾ ਬਈ, ਥੋੜਾ ਨਹੀਂ ਬਈ, ਤਾਂ ਤੂੰ ਸਿਰਾ ਲਾਈ ਫਿਰਦਾ, ਸਹੁੰ ਲੱਗੇ।
ਕਮਲ ਖਾਨ ਦਾ ਗਾਣਾ ਹੈ, ਕਿਸਮਤ ਫਿਲਮ 'ਚ ਗਾਣਾ ਇਹ, ਤਾਨੀਆ ਤੇ ਗਾਣਾ ਗਾਇਆ ਹੋਇਆ।
ਅੱਛਾ ਅੱਛਾ, Okay okay.